ਜਦੋਂ ਇੰਨੇ ਬੱਜਰ ਗੁਨਾਹ ਕਰਕੇ ਕੋਈ ਸਜ਼ਾ ਨਹੀਂ, ਜਾਂ ਕਹਿ ਲਓ ਜਾਂ ਭਾਂਡੇ ਮਾਂਜਣ ਦੀ ਸਜ਼ਾ, ਫਿਰ ਇਹ ਤਾਂ ਛੋਟਾ ਜਿਹਾ, ਉਹਨਾਂ ਨੂੰ ਪਤਾ ਵੀ ਇਹ ਕੋਈ ਫਰਕ ਨਹੀਂ ਜੇ ਨਾ ਮੰਨਾਂਗੇ ਹੁਕਮ ਤਾਂ। ਨਹੀਂ, ਇਹੋ ਜਿਹੀ ਤਾਂ ਨਾ ਕੋਈ ਹਦਾਇਤ ਹੋਈ ਹੈ ਵੀ ਤੁਸੀਂ ਆਪਦਾ ਜਿਹੜਾ ਸੰਵਿਧਾਨ ਆ ਉਹਨੂੰ ਉੱਥੇ ਲਿਆਓ ਜਿਹੜਾ 95 ਤੋਂ ਪਹਿਲਾਂ ਸੀ, ਤੇ ਨਾ ਹੀ ਉਹਨਾਂ ਨੇ ਕਿਹਾ।
ਜੀ
ਤੇ ਜਦੋਂ ਉਹ ਤੁਸੀਂ ਆਪਣੇ ਪੇਪਰ ਤੇ ਹੀ ਤਿਆਗ ਚੁੱਕੇ ਹੋ ਉਸ ਚੀਜ਼ ਨੂੰ, ਇੱਕ ਤਾਂ ਹੁੰਦਾ ਨਾ ਵੀ ਪ੍ਰੈਕਟੀਕਲੀ ਤਿਆਗਣਾ, ਵੀ ਪੇਪਰ ਤੇ ਪਿਆ ਸਾਰਾ ਕੁਝ ਪਰ ਪ੍ਰੈਕਟੀਕਲੀ ਤਿਆਗਤਾ, ਤੇ ਜਦੋਂ ਪੇਪਰ ਤੇ ਤਿਆਗਤਾ, ਪ੍ਰੈਕਟੀਕਲੀ ਵੀ ਤਿਆਗਤਾ, ਤੇ ਨਾ ਉਹਦਾ ਕੋਈ ਪਛਤਾਵਾ ਕੀਤਾ, ਨਾ ਸਿੰਘ ਸਾਹਿਬ ਨੇ ਪੁੱਛਿਆ ਤੇ ਨਾ ਉਹਨਾਂ ਨੇ ਕਿਹਾ, ਤੇ ਆਪਾਂ ਕਿਵੇਂ ਤਵੱਕੋ ਰੱਖ ਸਕਦੇ ਹਾਂ ਵੀ ਮੁੜ ਕੇ ਪੰਥਕ ਪਾਰਟੀ ਬਣ ਜੂਗੀ? ਸਜ਼ਾ ਉਹ ਕੰਮ ਕਰਦੀ ਹੈ ਤੇ ਜਿਹੜੀ ਉਹਨੂੰ ਕੋਈ ਪੋਲੀਟੀਕਲੀ ਮਿਲੇ। ਪੋਲੀਟੀਕਲੀ ਤਾਂ ਇਹ ਜਿਹੜੀਆਂ ਸਜ਼ਾਵਾਂ ਨੇ, ਇਹਨਾਂ ਨੇ ਇਹਨਾਂ ਦਾ ਫਾਇਦਾ ਕੀਤਾ। ਡੇਰੇ ਤੇ ਜਾਣ ਦਾ ਮਸਲਾ ਸੀ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀਗੇ ਉਹ ਸਰਸੇ ਡੇਰੇ ਤੇ ਗਏ ਵੋਟਾਂ ਮੰਗਣ। ਉਹਨਾਂ ਨੂੰ ਸੱਦ ਲਿਆ ਗਿਆ, ਪੜਤਾਲ ਕਰੀ ਵੀ ਹਾਂ ਗਏ ਸੀ, ਉਹਨਾਂ ਨੂੰ ਭਾਂਡੇ ਮਾਂਜਣ ਦੀ ਸਜ਼ਾ ਦੇ ਦਿੱਤੀ।
ਦੇਤੀ।
ਤੇ ਉਹਨਾਂ ਨੂੰ ਜਿਹੜਾ ਸਿੱਖ ਸੰਗਤ ਨੇ ਸਜ਼ਾ ਦੇਣੀ ਸੀ ਵੋਟਾਂ ਦੀ ਸ਼ਕਲ 'ਚ, ਉਹਦਾ ਵੀ ਹੱਕ ਉਹਨਾਂ ਤੋਂ ਖੋਹ ਲਿਆ ਗਿਆ। ਸਿੱਖ ਸੰਗਤ ਕਹਿ ਸਕਦੀ ਵੀ ਤੁਸੀਂ ਤਾਂ ਕੱਲ੍ਹ ਸਰਸੇ ਵਾਲੇ ਦੇ ਜਾ ਕੇ ਆਏ ਹੋ, ਅਸੀਂ ਨਹੀਂ ਤੁਹਾਨੂੰ ਵੋਟਾਂ ਪਾਉਂਦੇ, ਉਹ ਵੀ ਹੱਕ ਖੋਹਿਆ ਗਿਆ। ਉਹੀ ਖਹਿੜਾ ਛਡਾਉਣ ਦੇ ਲਈ ਇਹ ਜਿਹੜਾ ਆ ਐਕਸਰਸਾਈਜ਼ ਹੋਈ ਹੈ akal takht ਤੋਂ ਸਜ਼ਾ ਲਵਾਉਣ ਵਾਲੀ। ਕੱਲ੍ਹ ਨੂੰ ਜਿਵੇਂ ਗੋਬਿੰਦ ਸਿੰਘ ਲੌਂਗੋਵਾਲ ਵਾਲੇ ਮਸਲੇ 'ਚ ਕਿਹਾ ਨਾ ਵੀ ਹੁਣ ਤੁਸੀਂ akal takht ਤੋਂ ਹੀ ਵੱਡੇ ਹੋ ਗਏ, ਜਿਹਨੇ ਉੱਥੋਂ ਸਜ਼ਾ ਭੁਗਤ ਲਈ ਤਾਂ ਗੁਨਾਹ ਤਾਂ ਰਿਹਾ ਨਾ, ਗੁਨਾਹ ਦੀ ਸਜ਼ਾ ਭੁਗਤੀ ਗਈ, ਵੀ ਹੁਣ ਤੁਸੀਂ ਇਹ ਗੁਨਾਹ ਨੂੰ ਹਲੇ ਸਟੈਂਡ ਸਟਿਲ ਨਹੀਂ ਰੱਖ ਸਕਦੇ, ਉਹ ਗੁਨਾਹ ਨੂੰ ਬਰਕਰਾਰ ਨਹੀਂ ਰੱਖ ਸਕਦੇ, ਉਹ ਗੁਨਾਹ ਦਾ ਤੁਸੀਂ ਨਾਮ ਨਹੀਂ ਲੈ ਸਕਦੇ। ਇਹ ਤਾਂ ਸਮਾਂ ਉਹਨਾਂ ਦੇ ਫਾਇਦਾ ਕਰਨ ਵਾਲੀ ਗੱਲ ਹੈ।
ਸਜ਼ਾ ਨਹੀਂ, ਸੇਵਾ ਤੇ ਫਿਰ ਸਜ਼ਾ 'ਚ ਫਰਕ ਕੀ ਰਹਿ ਗਿਆ? ਜਿਹੜਾ ਸਜ਼ਾ ਸੇਵਾ ਵੀ ਕਰਨ ਜਾਂਦਾ ਉਹ ਵੀ ਭਾਂਡੇ ਮਾਂਜਦਾ, ਤੇ ਜਿਹਨੂੰ ਹੁਣ ਇਹਨਾਂ ਨੇ ਸਜ਼ਾ ਲਾਤੀ ਉਹ ਵੀ। ਹਾਂਜੀ,
ਭਾਂਡੇ ਮਾਂਜਣ ਨੂੰ ਚਲੋ ਤੁਸੀਂ ਕੁਛ ਹੱਦ ਤੱਕ ਮੰਨ ਲਓ ਸਜ਼ਾ ਅੱਵਲ ਤਾਂ ਸਜ਼ਾ ਹੈ ਨਹੀਂ, ਇਹ ਤਾਂ ਸੇਵਾ ਤੇ ਪਾਠ ਸੁਣਨਾ ਵੀ ਸਜ਼ਾ ਦਾ ਹਿੱਸਾ ਇਹ ਦੱਸੋ ਕਿ ਪਾਠ ਸੁਣਨਾ ਇਹਨੂੰ ਸਜ਼ਾ ਆਪਾਂ ਮੰਨ ਸਕਦੇ ਹਾਂ?
ਜੀ, ਜੀ। ਜੀ। ਨਹੀਂ, ਜੀ, ਸਜ਼ਾ ਜੀ।
ਉਹ ਵੀ ਸਜ਼ਾ ਦਾ ਹਿੱਸਾ ਨਾ ਵੀ ਆਹ ਸਜ਼ਾ, ਉਹਦੇ 'ਚ ਇੱਕ ਸਜ਼ਾ ਇਹ ਵੀ ਹੈ ਪਹਿਲੀ ਵਾਰੀ ਤਾਂ ਕੋਈ ਕੰਮ ਹੋਣਾ ਹੀ ਹੁੰਦਾ ਨਾ, ਤੇ ਜੇ ਕਹੀਏ ਪਹਿਲਾਂ ਤਾਂ ਕਦੇ ਹੋਇਆ ਨਹੀਂ, ਤੇ ਜੇ ਉਹਨੂੰ ਪੁੱਛੇ ਵੀ ਤੂੰ ਪਹਿਲਾਂ ਵਿਆਹ ਕਰਾਇਆ ਸੀ ਜਦੋਂ ਵਿਆਹ ਕਰਾਉਣ ਬੈਠਾ, ਤੇ ਇਹ ਨਹੀਂ ਕੋਈ ਗੱਲ ਹੁੰਦੀ ਪਹਿਲਾਂ ਨਹੀਂ ਹੋਇਆ, ਇਹ ਕੋਈ ਮੁੱਦਾ ਨਹੀਂ ਹੈ। ਨਾਂ ਲੈ ਕੇ ਤਾਂ ਦਿਖਾਓ। ਇੱਕ ਹੋਰ ਆ, ਪੰਥ ਰਤਨ ਦਾ ਵੀ ਖਿਤਾਬ ਹੈ ਇਹਦੇ ਕੋਲੇ, ਉਹਦਾ ਕੋਈ ਜ਼ਿਕਰ ਹੀ ਨਹੀਂ ਹੋਇਆ ਪ੍ਰਕਾਸ਼ ਸਿੰਘ ਬਾਦਲ ਕੋਲੇ।
ਅਕਾਲੀ ਦਲ ਗੱਠਜੋੜ ਕਰ ਸਕਦਾ ਜਾਂ ਨਹੀਂ ਕਰ ਸਕਦਾ?
ਨਹੀਂ, ਇਹਨਾਂ ਦੇ ਕਰਨ ਜਾਂ ਨਾ ਕਰਨ ਦਾ ਤਾਂ ਕੋਈ ਮਸਲਾ ਹੀ ਨਹੀਂ। ਇਹ ਤਾਂ 100 ਵਾਰੀ ਕਹਿੰਦੇ ਆ ਵੀ ਹੋਵੇ। ਹੁਣ ਜਿੰਨੀ ਵਾਰੀ ਗੱਠਜੋੜ ਦੀਆਂ ਚੱਲੀਆਂ ਨੇ ਖਬਰਾਂ, ਤੇ ਕਦੇ ਅਕਾਲੀ ਦਲ ਨੇ ਕਿਹਾ ਵੀ ਨਹੀਂ ਇਹ ਗੱਲ ਗਲਤ ਨੇ, ਅਸੀਂ ਬਿਲਕੁਲ ਨਹੀਂ ਕਰਨਾ ਚਾਹੁੰਦੇ? ਇਹ ਖੰਡਨ ਹੋਇਆ ਤਾਂ ਬੀਜੇਪੀ ਕੰਨੀਓ ਹੋਇਆ, ਤੇ ਜੇ ਬੀਜੇਪੀ ਅੱਜ ਹਾਂ ਕਰ ਦੇਵੇ ਤਾਂ ਇਹਨਾਂ ਕੰਨੀਓ ਨਾ ਕਰਨ ਦਾ ਕੀ ਹੈ?
ਅੱਜ ਸ਼੍ਰੀ akal takht ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਸਮੇਤ akali leadership ਨੂੰ ਸਜ਼ਾ ਸੁਣਾਏ ਨੂੰ 5 ਦਿਨ ਹੋ ਗਏ ਨੇ। ਅੱਜ 5 ਦਿਨ ਬੀਤ ਜਾਣ ਬਾਅਦ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ। ਜਿਹੜਾ ਬਾਗੀ ਧੜਾ ਸੀਗਾ, ਉਹਨਾਂ ਵੱਲੋਂ ਵੀ ਬਾਗੀ ਧੜੇ ਨੂੰ ਭੰਗ ਕਰਕੇ ਅਜੇ ਤੱਕ ਅਕਾਲੀ ਦਲ ਦੇ ਵਿੱਚ ਰਲੇਵਾਂ ਨਹੀਂ ਕੀਤਾ ਗਿਆ। ਇਹ akal takht ਸਾਹਿਬ ਦੇ ਹੁਕਮ ਦੀ ਉਲੰਘਣਾ ਕਿਉਂ ਹੋਈ ਆ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ ਆਪਣੇ ਮੁੱਖ ਮਹਿਮਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਮਡਿਆਣੀ ਨਾਲ। ਗੁਰਪ੍ਰੀਤ ਸਿੰਘ ਮਡਿਆਣੀ ਜੀ ਉਹ ਇਨਸਾਨ ਨੇ ਜਿਨ੍ਹਾਂ ਨੇ ਤਾਂ ਉਮਰ ਪੰਥਕ ਅਖਬਾਰ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ, ਪੱਤਰਕਾਰੀ ਕੀਤੀ ਆ। ਇਹ ਅਕਾਲੀ ਸਿਆਸਤ ਨੂੰ ਬਹੁਤ ਨੇੜਿਓਂ ਸਮਝਦੇ ਨੇ, ਨੇੜਿਓਂ ਦੇਖਦੇ ਨੇ। ਇਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, thank you.
Sardar ਸਾਹਿਬ, ਮੇਰਾ ਜਿਹੜਾ ਪਹਿਲਾ ਪ੍ਰਸ਼ਨ ਆ, ਬਹੁਤ ਸਾਰੇ ਸਰੋਤੇ ਇਹ ਜਾਣਨਾ ਚਾਹੁੰਦੇ ਨੇ ਕਿ ਅੱਜ ਸ਼੍ਰੀ akal takht ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਸੁਣਾਈ ਗਈ ਸੀਗੀ akali leadership ਨੂੰ, ਅੱਜ 5 ਦਿਨ ਹੋ ਗਏ ਨੇ ਤੇ ਜਥੇਦਾਰ ਸਾਹਿਬ ਨੇ ਬਹੁਤ ਜ਼ੋਰ ਦੇ ਕੇ ਕਿਹਾ ਸੀਗਾ ਕਿ ਜਿਹੜਾ ਅਸਤੀਫਾ ਵਰਕਿੰਗ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਦਾ ਰੱਖਿਆ ਹੋਇਆ, ਉਹਨੂੰ ਪ੍ਰਵਾਨ ਕਰਕੇ ਸਾਨੂੰ ਸੂਚਿਤ ਕੀਤਾ ਜਾਵੇ, ਤੇ ਨਾਲ ਹੀ ਜਿਹੜਾ ਦੂਜਾ ਧੜਾ ਸੀ ਉਹਨੂੰ ਵੀ ਇਹ ਗੱਲ ਕਹੀ ਸੀ ਕਿ ਭਾਈ ਹੁਣ ਤੁਸੀਂ ਆਪਣਾ ਚੁੱਲ੍ਹਾ ਸਮੇਟ ਕੇ ਇੱਕ ਹੋਵੋ। ਤਾਂ ਇਹ ਦੋਨੇ ਮਤਲਬ ਧਿਰਾਂ ਨੇ akal takht ਸਾਹਿਬ ਦਾ ਅਜੇ ਤੱਕ ਜਿਹੜਾ ਹੁਕਮ ਮੰਨਿਆ ਨਹੀਂ। ਕੱਲ੍ਹ ਕੋਰ ਕਮੇਟੀ ਵੀ ਹੋਈ ਆ ਅਕਾਲੀ ਦਲ ਦੀ, ਉਹਦੇ ਵਿੱਚ ਵੀ ਮਤਲਬ ਇਸ ਅਸਤੀਫੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਗਈ, ਮੀਡੀਆ ਨੂੰ ਕੁਝ ਨਹੀਂ ਦੱਸਿਆ ਗਿਆ। ਤਾਂ ਤੁਸੀਂ ਕੀ ਸਮਝਦੇ ਹੋ ਕਿ ਅੰਦਰ ਕੋਈ ਹਜੇ ਹੋਰ ਐਕਸਰਸਾਈਜ਼ ਹੋ ਰਹੀ ਹੈ ਦੋਨਾਂ ਧੜਿਆਂ ਦੇ ਵਿੱਚ?
ਜਦੋਂ ਇੰਨੇ ਬੱਜਰ ਗੁਨਾਹ ਕਰਕੇ ਕੋਈ ਸਜ਼ਾ ਨਹੀਂ, ਜਾਂ ਕਹਿ ਲਓ ਜਾਂ ਭਾਂਡੇ ਮਾਂਜਣ ਦੀ ਸਜ਼ਾ, ਫਿਰ ਇਹ ਤਾਂ ਛੋਟਾ ਜਿਹਾ, ਉਹਨਾਂ ਨੂੰ ਪਤਾ ਵੀ ਇਹ ਕੋਈ ਫਰਕ ਨਹੀਂ ਜੇ ਨਾ ਮੰਨਾਂਗੇ ਹੁਕਮ ਤਾਂ।
ਇੱਕ ਪਾਸੇ ਤਾਂ ਹੁਕਮ ਮੰਨ ਰਹੇ ਨੇ, ਉਹ ਕਹਿੰਦੇ
ਹੁਕਮ ਤਾਂ ਮੰਨ ਰਹੇ ਨੇ।
ਹਾਂਜੀ,
ਵੀ ਜੇ ਇਹ ਹੁਕਮ ਨਾ ਮੰਨਿਆ ਫੇਰ ਕਿੱਡੀ ਕੁ ਸਜ਼ਾ ਮਿਲ ਜੂ? ਜੇ ਐਡੀ ਬੱਜਰ ਗੁਨਾਹਾਂ ਦੀ ਸਜ਼ਾ ਭਾਂਡੇ ਮਾਂਜਣਾ ਹੀ ਆ, ਤੇ 4 ਦਿਨ ਹੋਰ ਭਾਂਡੇ ਮਾਂਜ ਲਾਂਗੇ।
ਇਸ ਤਰ੍ਹਾਂ ਵੀ ਮਤਲਬ ਸੋਚ ਸਕਦੇ ਨੇ।
ਸੋਚ ਕੇ ਤਾਂ ਤੁਹਾਨੂੰ ਸਾਨੂੰ ਵੀ ਪਤਾ ਵੀ ਜੇ ਐਡੇ 25 ਸਾਲ ਬੱਜਰ ਗੁਨਾਹ ਕਰਨ ਦੇ ਬਾਵਜੂਦ ਭਾਂਡੇ ਮਾਂਜਣ ਦੀ ਸਜ਼ਾ, ਇਹ ਤਾਂ ਇੱਕ ਛੋਟਾ ਜਿਹਾ ਹੀ ਆ, ਕੋਈ ਗੱਲ ਨਹੀਂ, ਹੋਰ 2 ਦਿਨ ਭਾਂਡੇ ਮਾਂਜ ਲੈਣਗੇ।
ਤੇ ਜਿਹੜਾ ਫਿਰ ਚਲੋ ਇਹ ਤਾਂ ਇੱਕ ਧੜੇ ਨੇ ਸੋਚ ਲਿਆ, ਜਿਹੜਾ ਦੂਜਾ ਧੜਾ ਜਿਹੜਾ ਸ਼ਿਕਾਇਤ ਲੈ ਕੇ ਗਿਆ ਸੀਗਾ ਕਿ ਭਾਈ ਸਾਤੋਂ ਆਹ ਗੁਨਾਹ ਹੋਏ ਨੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਹੋਏ ਨੇ, ਉਹਨਾਂ ਨੇ ਵੀ ਅਜੇ ਤੱਕ ਮਤਲਬ ਜਿਹੜਾ ਸੁਧਾਰ ਲਹਿਰ ਬਣਾਇਆ ਸੀਗਾ ਆਪਣਾ, ਉਹਦਾ ਵੀ ਉਹਨਾਂ ਨੇ ਅਜੇ ਰਲੇਵਾ ਨਹੀਂ ਕੀਤਾ ਜਾਂ ਉਹਦੇ ਬਾਰੇ ਉਹ ਵੀ ਚੁੱਪ ਨੇ।
ਗੱਲ ਤਾਂ ਉਹਨਾਂ ਉੱਤੇ ਵੀ ਇਹੀ ਲਾਗੂ ਹੁੰਦੀ ਹੈ ਨਾ, ਤੇ ਹੈ ਤਾਂ ਭਾਂਡੇ ਮਾਂਜਣੇ ਹੀ, ਤੇ ਉਹਨਾਂ ਨੇ ਕਿਹੜਾ ਛੋਟੇ ਗੁਨਾਹ ਕੀਤੇ ਨੇ ਜੇ ਸੁਖਬੀਰ ਨੇ ਕੀਤੇ ਨੇ, ਤੇ ਉਹਨਾਂ ਨੂੰ ਵੀ ਤਾਂ ਭਾਂਡੇ ਮਾਂਜਣ ਦੀ ਸਜ਼ਾ ਮਿਲੀ ਹੈ। ਤੇ ਭਾਂਡੇ ਮਾਂਜਣ ਦੀ ਸਜ਼ਾ ਨਾਲ ਤਾਂ ਐਵੇਂ ਰੁਕਣੇ ਆ ਗੁਨਾਹ।
ਤੇ ਜੇ ਤੁਹਾਡੀ ਗੱਲ ਤੇ ਆਪਾਂ ਜ਼ੋਰ ਦਈਏ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੋਈ ਨਹੀਂ, ਇਹਨਾਂ ਨੂੰ ਪਤਾ ਵੀ ਧਾਰਮਿਕ ਸਜ਼ਾ ਭਾਂਡੇ ਮਾਂਜਣ ਦੀ ਮਿਲਦੀ ਹੈ, ਜੇ ਇੱਕ ਗੁਨਾਹ ਹੋਰ ਕਰ ਲਾਂਗੇ ਤਾਂ ਫਿਰ ਵੀ ਸਾਨੂੰ ਇਹੋ ਜਿਹੀ ਸਜ਼ਾ ਮਿਲਣੀ ਹੈ। ਤੇ ਫਿਰ ਜੇ ਇਹ ਲੋਕ ਹੀ akal takht ਸਾਹਿਬ ਦੀ ਮਰਿਆਦਾ ਦੀ ਉਲੰਘਣਾ ਮੁੜ ਮੁੜ ਕਰਨਗੇ ਤਾਂ ਫਿਰ ਆਮ ਸਿੱਖ ਆ ਜਿਹੜਾ ਉਹਦੇ ਮਨ 'ਚ ਕੀ ਜਾਊਗਾ ਤੇ ਉਹਦੀ akal takht ਪ੍ਰਤੀ ਜਿਹੜੀ ਸ਼ਰਧਾ ਵਾ ਉਹਨੂੰ ਠੇਸ ਫੇਰ ਨਹੀਂ ਪੁੱਜੂਗੀ?
ਨਹੀਂ, ਫਿਰ ਠੇਸ akal takht ਨੂੰ ਪੁੱਜਣੀ ਹੈ, ਇਹਨਾਂ ਨੂੰ ਤਾਂ ਨਹੀਂ ਪੁੱਜਣੀ। ਜੇ ਤਾਂ ਇਹਨਾਂ ਨੂੰ ਕੋਈ ਠੇਸ ਪੁੱਜੇ ਫਿਰ ਤਾਂ ਇਹ ਸੋਚਣ, akal takht ਨੂੰ ਜੇ ਠੇਸ ਪੁੱਜੀ ਜਾਵੇ ਇਹਨਾਂ ਦੀ ਸਿਹਤ ਤੇ ਕੀ ਅਸਰ।
ਮਤਲਬ ਇਹ ਆਪਣੀ ਜਿਹੜੀ ਐਕਸਰਸਾਈਜ਼ ਇਹੀ ਕਰ ਰਹੇ ਆ, ਕੋਈ ਪਾਵਰ ਸੈਂਟਰ ਲੱਭਿਆ ਜਾਵੇ ਜਾਂ ਕੋਈ ਮਤਲਬ ਅੰਦਰ ਖਾਤੇ ਸਮਝੌਤਾ ਕਰਕੇ ਅਸਤੀਫੇ ਜਿਹੜਾ ਪ੍ਰਵਾਨ ਆ ਉਹਨੂੰ ਨਾ ਕੀਤਾ ਜਾਵੇ, ਕੋਈ ਇਸ ਤਰ੍ਹਾਂ ਦੀ ਕਹਾਣੀ ਬਣਾ ਸਕਦੇ ਆ?
ਇਹ ਤਾਂ ਜਿਹੜੇ ਵਿਸ਼ਲੇਸ਼ਣ ਆ, ਅੰਦਰ ਕੀ ਸੋਚਦੇ ਨੇ, ਕੀ ਕਰਦੇ ਨੇ, ਇਹ ਤਾਂ ਐਵੇਂ ਵਾਧੂ ਝੱਖ ਮਾਰੂ ਸੌਦਾ ਹੁੰਦਾ। ਜਿੰਨਾ ਅਖਬਾਰਾਂ ਦੇ ਕਾਗਜ਼ ਕਾਲੇ ਕਰ ਲਓ, ਚਾਹੇ ਆਪਾਂ ਇੱਥੇ ਟਾਈਮ ਖਰਾਬ ਕਰ ਲਈਏ, ਇਹਨਾਂ 'ਚ ਕੁਝ ਨਹੀਂ ਹੈ। ਕਰਨ ਨੂੰ ਤਾਂ ਮੈਂ ਵੀ ਬਥੇਰਾ ਦੱਸ ਸਕਦਾ, ਆਹ ਸੋਚਦੇ ਆ ਹੁਣ ਆਹ ਹੋਊਗਾ, ਆਹ ਹੋਊਗਾ, ਪਰ ਜਿਹੜਾ ਇਨ ਟੋਟਲ ਇਹੀ ਆ ਵੀ ਜਿਹੜੀ ਸਾਡੀ ਮੁੜ ਕੇ ਪੰਥਕ ਜਿਹੜਾ ਸਿਆਸੀ ਪਲੇਟਫਾਰਮ ਆ ਉਹਦੇ ਤੇ ਸਾਡੀ ਚੌਧਰ ਕਾਇਮ ਰਹੇ। ਅਲਟੀਮੇਟ ਗੋਲ ਤਾਂ ਇਹ ਆ। ਉਹਨੂੰ ਸਰ ਕਰਨ ਦੇ ਲਈ ਚਾਹੇ ਅਸਤੀਫਾ ਮੰਨੋ, 4 ਦਿਨ ਨੂੰ ਮੰਨੋ, ਕੋਰ ਕਮੇਟੀ ਸੱਦ ਲਓ, ਉਹ ਕਰ ਲਓ, ਇਹ ਤਾਂ ਗੱਲਾਂ ਐਵੇਂ ਫਜ਼ੂਲ ਹੀ ਨੇ ਕਰਨ ਦੀਆਂ।
ਹਾਂ ਸਰਦਾਰ ਸਾਹਿਬ, ਇੱਕ ਜਿਹੜੀ 7 ਮੈਂਬਰੀ ਕਮੇਟੀ ਵੀ ਬਣਾਈ ਗਈ ਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਉਹਦੀ ਭਰਤੀ ਕਰੂਗੀ, ਅਜੇ ਤੱਕ ਉਹ ਕਮੇਟੀ ਆ ਉਹਨੇ ਵੀ ਆਪਣੀ ਕੋਈ ਵਰਕਿੰਗ ਨਹੀਂ ਕੀਤੀ, ਉਹਦੇ ਸੰਬੰਧੀ ਵੀ ਕੋਈ ਖਬਰ ਨਿਕਲ ਕੇ ਨਹੀਂ ਆਈ ਕਿ ਉਹਨਾਂ ਨੇ ਕੋਈ ਮੀਟਿੰਗ ਕੀਤੀ ਹੈ ਜਾਂ ਨਹੀਂ ਕੀਤੀ, ਕਦੋਂ ਉਹ ਭਰਤੀ ਕਰ ਰਹੇ ਨੇ?
ਜਿਹੜੇ ਮੁੱਢਲਾ ਦੌਰ ਹੈ, ਸੁਖਬੀਰ ਸਿੰਘ ਦਾ ਅਸਤੀਫਾ ਮਨਜ਼ੂਰ ਹੋਵੇ, ਅਕਾਲੀ ਦਲ ਦੀ ਪ੍ਰਧਾਨਗੀ ਦੀ ਸੀਟ ਖਾਲੀ ਹੋਵੇ ਤੇ ਦੂਜਿਆਂ ਦਾ ਚੁੱਲ੍ਹਾ ਸਮੇਟਿਆ ਜਾਵੇ, ਇਹ ਤਾਂ ਉਹ ਤੋਂ ਬਾਅਦ ਦੀਆਂ ਗੱਲਾਂ ਨੇ ਨਾ, ਹਲੇ ਮੁੱਢਲੀਆਂ ਨਹੀਂ ਪੂਰੀਆਂ ਹੋਈਆਂ ਤੇ ਉਹਦੇ ਬਾਰੇ ਹਲੇ ਕੀ ਸੋਚਣਾ।
ਤੇ ਫਿਰ ਇਹ ਕਿਹਾ ਵੀ ਜਾ ਰਿਹਾ ਤੇ ਕੀ ਇਸ ਤਰ੍ਹਾਂ ਇਹ ਵਾਪਰ ਸਕਦਾ ਵੀ ਜਿਵੇਂ ਝੁੰਦਾ ਕਮੇਟੀ ਪਹਿਲਾਂ ਬਣਾਈ ਸੀਗੀ, ਝੁੰਦਾ ਕਮੇਟੀ ਨੇ ਵੀ ਇਹੀ ਰੈਕਮੈਂਡੇਸ਼ਨਾਂ ਸੀਗੀਆਂ ਵੀ ਜਿਹੜੀ ਸਮੂਹਿਕ ਲੀਡਰਸ਼ਿਪ ਆ ਉਹਨੂੰ ਬਦਲਿਆ ਜਾਵੇ ਤਾਂ ਫਿਰ ਜਿਹੜੀ ਪਾਰਟੀ ਆ ਉਹ ਨਵੇਂ ਸਿਰਿਓਂ ਮਤਲਬ ਖੜੀ ਹੋ ਸਕਦੀ ਹੈ ਜਾਂ ਲੋਕਾਂ ਦੇ ਵਿੱਚ ਇਹਦੀ ਭੱਲ ਬਣ ਸਕਦੀ ਹੈ। ਤਾਂ ਜਿਹੜੀ ਇਹ ਕਮੇਟੀ ਬਣਾਈ ਆ ਕਿ ਇਹਦਾ ਹਸ਼ਰ ਵੀ ਝੁੰਦਾ ਕਮੇਟੀ ਵਰਗਾ ਹੋਊਗਾ ਜਾਂ ਕੁਛ ਉਸ ਤੋਂ ਇਹ ਵੱਖਰਾ ਹੋਊਗਾ?
ਇਹ ਕਮੇਟੀ ਨੇ ਤਾਂ ਭਰਤੀ ਦੀ ਨਿਗਰਾਨੀ ਕਰਨੀ ਆ। ਇਸ ਕਮੇਟੀ ਦਾ ਜੋ akal takht ਸਾਹਿਬ ਨੇ ਕਿਹਾ ਹੋਰ ਕੋਈ ਮਤਲਬ ਨਹੀਂ ਹੈ, ਉਹਦੀ ਪ੍ਰਧਾਨਗੀ ਕਮੇਟੀ ਦੀ ਧਾਮੀ ਸਾਹਿਬ ਨੇ ਕਰਨੀ ਹੈ। ਤੇ ਇਹਨੇ ਕੁਝ ਅਕਾਲੀ ਦਲ ਨੂੰ ਚਲਾਉਣਾ ਨਹੀਂ ਹੈ।
ਮਤਲਬ ਸਿਰਫ ਇਹਨਾਂ ਨੇ ਭਰਤੀ ਕਰਨੀ ਹੈ।
ਭਰਤੀ ਕਰਨੀ ਹੈ।
ਜੀ। ਤਾਂ ਇੱਕ ਸਰਦਾਰ ਸਾਹਿਬ ਸਿੰਘ ਸਾਹਿਬ ਨੇ ਜਿਹੜਾ ਫੈਸਲਾ ਕੀਤਾ, ਆਪਾਂ ਉਹਨਾਂ ਤੇ ਕੋਈ ਟੀਕਾ ਟਿੱਪਣੀ ਨਹੀਂ ਕਰ ਰਹੇ। ਇੱਕ ਉਲਝਿਆ ਜਿਹੜਾ ਸਵਾਲ ਆ ਉਹਨੂੰ ਜਾਣਨ ਦਾ ਯਤਨ ਕਰ ਰਹੇ ਆ ਕਿ ਜਿਹੜੀ ਮਤਲਬ ਹੁਕਮ ਹੁੰਦਾ, ਬਹੁਤ ਵਧੀਆ ਮੌਕਾ ਸੀਗਾ। ਜਿਵੇਂ ਆਪਾਂ ਪੁਰਾਣਾ ਇਤਿਹਾਸ ਵੀ ਪੜ੍ਹਦੇ ਹਾਂ, ਸਿੱਖ ਇਤਿਹਾਸ ਵੀ, ਜਿਹੜੇ ਸਾਡੇ akal takht ਸਾਹਿਬ ਦੇ ਜਥੇਦਾਰ ਹੁੰਦੇ ਸੀਗੇ, ਉਹ ਜਿਹੜੀਆਂ ਸਿੱਖ ਮਿਸਲਾਂ ਸੀਗੀਆਂ ਉਹਨਾਂ ਦੇ ਵਿੱਚ ਏਕਤਾ ਕਰਾਉਂਦੇ ਰਹੇ ਨੇ ਸਮੇਂ-ਸਮੇਂ ਦੇ। ਹੁਣ ਜਿਹੜੀ ਏਕਤਾ ਕਰਾਉਣ ਦਾ ਮੌਕਾ ਮਿਲਿਆ ਸੀ ਤਾਂ ਇੱਥੇ ਸਿਰਫ ਜਿਹੜਾ ਸਿੰਘ ਸਾਹਿਬ ਨੇ ਆਪਣਾ ਘੇਰਾ ਉਹ ਸਿਰਫ ਬਾਗੀ ਧੜੇ ਤੇ ਦਾਗੀ ਧੜੇ ਤੱਕ ਹੀ ਸੀਮਿਤ ਕਰ ਲਿਆ। ਜਿਹੜੇ ਬਾਕੀ ਇਹਦੇ ਵਿੱਚ ਹੋਰ ਦਲ ਨੇ, ਚਾਹੇ ਫੈਡਰੇਸ਼ਨ ਨੇ, ਕਿ ਉਹਨਾਂ ਨੂੰ ਇਹਦੇ ਵਿੱਚ ਇਕੱਠਾ ਕੀਤਾ ਜਾ ਸਕਦਾ ਸੀਗਾ ਜਾਂ ਨਹੀਂ ਕੀਤਾ ਜਾ ਸਕਦਾ ਸੀਗਾ? ਇੱਕ ਵੈਸੇ ਆਪਾਂ ਜਨਰਲ ਤੌਰ ਤੇ ਸਵਾਲ ਆ, ਇਹ ਬਹੁਤ ਸਾਰੇ ਸਰੋਤੇ ਹੀ ਪੁੱਛ ਰਹੇ ਸੀ, ਇਹਦਾ ਮਤਲਬ।
ਦੇਖੋ, ਇਹ ਤਾਂ
ਹਾਂਜੀ,
ਇੱਕ ਧੜਾ ਆਇਆ ਸੀ ਅਕਾਲੀ ਦਲ, ਬਾਦਲ ਅਕਾਲੀ ਦਲ ਦਾ ਪ੍ਰਧਾਨ ਦੀ ਸ਼ਿਕਾਇਤ ਲੈ ਕੇ ਵੀ ਉਹਨੇ ਆਹ ਗੁਨਾਹ ਕੀਤੇ ਨੇ, ਉਹਨੂੰ ਸਜ਼ਾ ਦਿੱਤੀ ਜਾਵੇ। ਉਹ ਤਾਂ ਉੱਥੇ ਤੱਕ ਹੀ ਸੀ ਨਾ ਦੌਰਾ, ਮਤਲਬ ਜਿਹੜਾ ਦੌਰ, ਤੇ ਉਹਦੇ ਵਿੱਚ ਵਿੱਚ ਰਹਿ ਕੇ ਹੀ ਜਥੇਦਾਰਾਂ ਨੇ ਕੰਮ ਕਰਨਾ ਸੀ। ਤੇ ਹੋਰ ਤਾਂ ਏਕਤਾ ਵਾਲਾ ਤਾਂ ਕੋਈ ਮਸਲਾ ਨਹੀਂ ਸੀ, ਨਾ ਕੋਈ ਏਜੰਡਾ ਸੀ, ਨਾ ਕਿਸੇ ਨੇ ਮੰਗ ਰੱਖੀ ਸੀ ਵੀ ਬਾਕੀ ਸਾਰੇ ਪੰਥ ਦੀ ਏਕਤਾ ਕਰਾਓ। ਇਹ ਤਾਂ ਬਾਦਲ ਪਾਰਟੀ ਦਾ ਹੀ ਅੰਦਰੂਨੀ ਮਾਮਲਾ ਸੀ। ਵੈਸੇ ਦੇਖਿਆ ਜਾਵੇ ਤਾਂ ਇਹ ਪੰਥਕ ਮਸਲਾ ਵੀ ਨਹੀਂ ਸੀ ਜਿਹਨੂੰ ਸਿੰਘ ਸਾਹਿਬ ਨੇ ਵਿਚਾਰਿਆ, ਕਿਉਂਕਿ ਜਿਹੜੀ ਅਕਾਲੀ ਦਲ ਹੈ, ਬਾਦਲ ਅਕਾਲੀ ਦਲ ਕਹਿ ਲਓ, ਬਾਦਲ ਦਲ ਕਹਿ ਲਓ, ਬਾਦਲ ਪਾਰਟੀ ਕਹਿ ਲਓ, ਇਹਨੇ ਆਪਣਾ ਜਿਹੜਾ 1995 ਦੇ ਵਿੱਚ ਜਿਹੜਾ ਪੰਥਕ ਖਾਸਾ ਤਿਆਗਤਾ ਸੀ ਤੇ ਇਹ ਪੰਥਕ ਪਾਰਟੀ ਰਹੀ ਨਹੀਂ ਸੀ ਗਈ। ਤੇ ਇਹਨਾਂ 'ਚ ਜੇ ਕੋਈ ਆਪਸੀ ਕਲੇਸ਼ ਆ ਤਾਂ ਉਹ ਪੰਥਕ ਮੁੱਦਾ ਹੈ ਹੀ ਨਹੀਂ ਸੀ। ਚਲੋ ਮੰਨ ਲਈਏ ਉਹਨੂੰ ਵੀ ਸਿੰਘ ਸਾਹਿਬ ਨੇ ਟਰੀਟ ਕਰ ਲਿਆ, ਤੇ ਇਹ ਫਿਰ ਵਿਦਨ ਅਕਾਲੀ ਦਲ ਹੀ ਸੀ ਮਸਲਾ, ਹੋਰ ਫੈਡਰੇਸ਼ਨਾਂ ਜਾਂ ਹੋਰ ਪਾਰਟੀਆਂ ਦਾ ਇਹਦੇ 'ਚ ਕੋਈ ਮਤਲਬ ਨਹੀਂ ਸੀ।
ਤੇ ਇਸੇ ਕਰਕੇ ਉਹਨਾਂ ਨੂੰ ਬਾਹਰ ਰੱਖਿਆ ਗਿਆ, ਸਿਰਫ ਇਹੀ ਇਹਨਾਂ ਦਾ ਹੀ ਮਸਲਾ ਸੁਲਝਾਇਆ ਗਿਆ,
ਜਾਂ ਇਹ ਨਹੀਂ ਪਤਾ ਵੀ ਇਸ ਕਰਕੇ ਰੱਖਿਆ ਗਿਆ ਜਾਂ ਕਿਵੇਂ ਰੱਖਿਆ ਗਿਆ, ਆਪਾਂ ਉਹ ਨਹੀਂ ਕਹਿ ਸਕਦੇ।
ਜੀ ਜੀ। ਤੇ ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਵੀ ਜਿਹੜੀ ਇਹ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣ ਗਈ ਸੀ 95 ਦੇ ਵਿੱਚ, ਜਿਵੇਂ ਹੁਣ ਜਿਹੜਾ akal takht ਸਾਹਿਬ ਤੋਂ ਉਦਣ ਦਾ ਵਰਤਾਰਾ ਹੋਇਆ, ਕੀ ਇਹਦੇ ਚੋਂ ਇਹ ਝਲਕਾਰਾ ਮਿਲਦਾ ਕਿ ਮੁੜ ਤੋਂ ਜਿਹੜਾ ਅਕਾਲੀ ਦਲ ਆ ਇਹ ਪੰਥਕ ਪਾਰਟੀ ਬਣੂਗਾ, ਪੰਜਾਬੀ ਪਾਰਟੀ ਵਾਲੀ ਆਪਣੀ ਪਹਿਚਾਣ ਜਾਂ ਰਵਾਇਤ?
ਨਹੀਂ, ਇਹੋ ਜਿਹੀ ਤਾਂ ਨਾ ਕੋਈ ਹਦਾਇਤ ਹੋਈ ਹੈ ਵੀ ਤੁਸੀਂ ਆਪਦਾ ਜਿਹੜਾ ਸੰਵਿਧਾਨ ਆ ਉਹਨੂੰ ਉੱਥੇ ਲਿਆਓ ਜਿਹੜਾ 95 ਤੋਂ ਪਹਿਲਾਂ ਸੀ, ਤੇ ਨਾ ਹੀ ਉਹਨਾਂ ਨੇ ਕਿਹਾ।
ਜੀ।
ਤੇ ਜਦੋਂ ਉਹ ਤੁਸੀਂ ਆਪਣੇ ਪੇਪਰ ਤੇ ਹੀ ਤਿਆਗ ਚੁੱਕੇ ਹੋ ਉਸ ਚੀਜ਼ ਨੂੰ, ਇੱਕ ਤਾਂ ਹੁੰਦਾ ਨਾ ਵੀ ਪ੍ਰੈਕਟੀਕਲੀ ਤਿਆਗਣਾ, ਵੀ ਪੇਪਰ ਤੇ ਪਿਆ ਸਾਰਾ ਕੁਝ ਪਰ ਪ੍ਰੈਕਟੀਕਲੀ ਤਿਆਗਤਾ, ਤੇ ਜਦੋਂ ਪੇਪਰ ਤੇ ਤਿਆਗਤਾ, ਪ੍ਰੈਕਟੀਕਲੀ ਵੀ ਤਿਆਗਤਾ, ਤੇ ਨਾ ਉਹਦਾ ਕੋਈ ਪਛਤਾਵਾ ਕੀਤਾ, ਨਾ ਸਿੰਘ ਸਾਹਿਬ ਨੇ ਪੁੱਛਿਆ ਤੇ ਨਾ ਉਹਨਾਂ ਨੇ ਕਿਹਾ, ਤੇ ਆਪਾਂ ਕਿਵੇਂ ਤਵੱਕੋ ਰੱਖ ਸਕਦੇ ਹਾਂ ਵੀ ਮੁੜ ਕੇ ਪੰਥਕ ਪਾਰਟੀ ਬਣ ਜੂਗੀ?
ਤੇ ਇਹਦੇ ਨਾਲ ਹੀ ਮੇਰਾ ਇੱਕ ਤੁਹਾਡੇ ਤੋਂ ਹੋਰ ਪ੍ਰਸ਼ਨ ਆ ਕਿ ਜਿਵੇਂ ਆਪਾਂ ਦੇਖਿਆ ਵਾ ਇਤਿਹਾਸ 'ਚ ਤੁਸੀਂ ਬਹੁਤ ਲਿਖਿਆ ਵੀ ਆ ਜਾਂ ਲਿਖ ਵੀ ਰਹੇ ਹੋ, ਪੁਰਾਣੇ ਇਤਿਹਾਸ ਤੋਂ ਵਾਕਫ ਹੋ, ਕਿ ਜਿਹੜਾ ਪਿੱਛੇ ਇਤਿਹਾਸ ਦੇ ਵਿੱਚ ਕਿਸੇ ਵੀ ਜਦੋਂ ਕਿਸੇ ਸਿਆਸੀ ਆਗੂ ਨੂੰ ਸਜ਼ਾ ਲੱਗੀ ਹੈ, ਇਸ ਤਰ੍ਹਾਂ ਦੀ ਧਾਰਮਿਕ ਸਜ਼ਾ ਲੱਗਦੀ ਹੈ, ਤਾਂ ਫਿਰ ਉਹਦੀ ਪੰਜਾਬ ਦੀ ਖਿੱਤੇ ਦੀ ਸਿਆਸਤ ਤੇ ਜਾਂ ਪੰਥਕ ਸਿਆਸਤ ਤੇ ਕਿਸ ਤਰ੍ਹਾਂ ਦਾ ਅਸਰ ਹੋਇਆ, ਕਿਸ ਤਰ੍ਹਾਂ ਦੇ ਉਦੋਂ ਫਿਰ ਨਤੀਜੇ ਮਿਲੇ ਨੇ ਜਦੋਂ ਕੋਈ ਕਿਸੇ ਧਾਰਮਿਕ ਆਗੂ ਨੂੰ ਸਜ਼ਾ ਲੱਗੀ ਹੈ ਇਤਿਹਾਸ ਦੇ ਵਿੱਚ?
ਸਜ਼ਾ ਬਥੇਰੀਆਂ ਲੱਗੀਆਂ ਨੇ, ਬੜੀ ਵਾਰੀ ਭਾਂਡੇ ਮਾਂਜੇ ਨੇ ਤੇ ਜਦੋਂ ਸਜ਼ਾ ਲੱਗ ਗਈ, ਭਾਂਡੇ ਮਾਂਜ ਕੇ ਸੁਰਖਰੂ ਹੋ ਗਏ, ਤੇ ਪੰਥਕ ਸਿਆਸਤ ਤੇ ਪੰਜਾਬ ਦੀ ਸਿਆਸਤ ਤੇ ਉਹਦਾ ਕੀ ਅਸਰ ਪੈਣਾ ਸੀ? ਤਲਵੰਡੀ ਸਾਹਿਬ ਨੂੰ ਸਜ਼ਾ ਲੱਗੀ, ਭਾਂਡੇ ਮਾਂਜੇ, ਉਵੇਂ ਪ੍ਰਧਾਨ ਬਣੇ ਰਹਿ ਗਏ। ਸੰਤ ਫਤਿਹ ਸਿੰਘ ਨੂੰ ਲੱਗੀ, ਭਾਂਡੇ ਮਾਂਜੇ, ਪ੍ਰਧਾਨ ਬਣੇ ਰਹਿ ਗਏ। ਹਰ ਇੱਕ ਨੂੰ ਜਿਸ ਜਿਸ ਟਾਈਮ ਵੀ ਕੋਈ ਸਜ਼ਾ ਲੱਗੀ ਹੈ, ਭਾਂਡੇ ਮਾਂਜਣ ਤੋਂ ਵੱਧ ਤਾਂ ਹੈ ਹੀ ਨਹੀਂ। ਜਾਂ ਚਲੋ ਤਖਤੀ ਪਾਤੀ ਜਾਂ ਥੰਮਲੇ ਨਾਲ ਬੰਨ੍ਹਤਾ ਸਰਜੀਤ ਸਿੰਘ ਬਰਨਾਲੇ ਨੂੰ। ਤੇ ਉਹਦੇ 'ਚ ਕੋਈ ਦੇਖੋ, ਪੋਲੀਟੀਸ਼ੀਅਨ ਨੂੰ ਸਜ਼ਾ ਉਹ ਕੰਮ ਕਰਦੀ ਹੈ ਤੇ ਜਿਹੜੀ ਉਹਨੂੰ ਕੋਈ ਪੋਲੀਟੀਕਲੀ ਮਿਲੇ। ਪੋਲੀਟੀਕਲੀ ਤਾਂ ਇਹ ਜਿਹੜੀਆਂ ਸਜ਼ਾਵਾਂ ਨੇ, ਇਹਨਾਂ ਨੇ ਇਹਨਾਂ ਦਾ ਫਾਇਦਾ ਕੀਤਾ। ਉਹ ਫਾਇਦਾ ਕਿਵੇਂ ਕੀਤਾ, ਮੈਂ ਤੁਹਾਨੂੰ ਦੱਸਦਾ ਬਈ ਪਿਛਲੇ ਦੌਰ 'ਚ ਤੁਸੀਂ ਦੇਖੋ, ਸਰਸੇ ਵਾਲੇ ਡੇਰੇ ਤੇ ਜਾਣ ਦਾ ਮਸਲਾ ਸੀ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀਗੇ, ਉਹ ਸਰਸੇ ਡੇਰੇ ਤੇ ਗਏ ਵੋਟਾਂ ਮੰਗਣ। ਉਹਨਾਂ ਨੂੰ ਸੱਦ ਲਿਆ ਗਿਆ, ਪੜਤਾਲ ਕਰੀ ਵੀ ਹਾਂ ਗਏ ਸੀ। ਉਹਨਾਂ ਨੂੰ ਭਾਂਡੇ ਮਾਂਜਣ ਦੀ ਸਜ਼ਾ ਦੇਤੀ।
ਦੇਤੀ।
ਤੇ ਉਹਨਾਂ ਨੂੰ ਜਿਹੜਾ ਸਿੱਖ ਸੰਗਤ ਨੇ ਸਜ਼ਾ ਦੇਣੀ ਸੀ ਵੋਟਾਂ ਦੀ ਸ਼ਕਲ 'ਚ, ਉਹਦਾ ਵੀ ਹੱਕ ਉਹਨਾਂ ਤੋਂ ਖੋਹ ਲਿਆ ਗਿਆ। ਸਿੱਖ ਸੰਗਤ ਕਹਿ ਸਕਦੀ ਵੀ ਤੁਸੀਂ ਤਾਂ ਕੱਲ ਸਰਸੇ ਵਾਲੇ ਦੇ ਜਾ ਕੇ ਆਏ ਹੋ, ਅਸੀਂ ਨਹੀਂ ਤੁਹਾਨੂੰ ਵੋਟਾਂ ਪਾਉਂਦੇ। ਉਹ ਵੀ ਹੱਕ ਖੋਹਿਆ ਗਿਆ। ਮਿਸਾਲ ਦੇ ਤੌਰ ਤੇ ਉਹ ਜਿਹੜੇ ਉਮੀਦਵਾਰ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਦੇ ਸਰਸੇ ਗਏ ਸੀਗੇ, ਉਹਨਾਂ ਨੂੰ ਸਜ਼ਾ ਲੱਗੀ। ਉਹਦੇ 'ਚ ਇੱਕ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਵੀ ਸੀ। ਉਹ ਗੋਬਿੰਦ ਸਿੰਘ ਲੌਂਗੋਵਾਲ ਨੂੰ ਜਦੋਂ ਸ਼੍ਰੋਮਣੀ ਕਮੇਟੀ ਪ੍ਰਧਾਨਗੀ ਦਾ ਉਮੀਦਵਾਰ ਬਣਾਇਆ ਬਾਦਲ ਪਾਰਟੀ ਨੇ, ਉਦੋਂ ਸਵਾਲ ਉੱਠੇ ਵੀ ਇਹ ਤਾਂ ਸਰਸੇ ਗਿਆ ਸੀ। ਤਾਂ ਬਾਦਲ ਪਾਰਟੀ ਨੇ ਜਵਾਬ ਦਿੱਤਾ ਵੀ ਇਹਦੀ ਤਾਂ ਸਜ਼ਾ ਭੁਗਤ ਚੁੱਕੇ akal takht ਸਾਹਿਬ ਤੋਂ, ਹੁਣ ਤੁਸੀਂ akal takht ਤੋਂ ਵੀ ਵੱਡੇ ਹੋ ਗਏ। ਇਹ ਹੈ ਵੀ ਕੱਲ ਨੂੰ ਸੁਖਬੀਰ ਤੇ ਇਹ ਵੀ ਕੋਈ ਉਜਰ ਨਾ ਆਵੇ, ਚੰਦੂ ਮਾਜਰੇ ਹੁਣਾਂ ਤੇ ਕੋਈ ਇਹ ਵੀ ਉਜਰ ਨਾ ਆਵੇ, ਇਹਨਾਂ ਨੇ ਆਹ ਗੁਨਾਹ ਕੀਤੇ ਆ। ਉਹ ਤਾਂ ਉਹਨਾਂ ਦੇ ਗੁਨਾਹਾਂ ਤੋਂ ਬਰੀ ਹੀ ਨਹੀਂ ਕੀਤਾ, ਬਲਕਿ ਸਿੱਖ ਸੰਗਤ ਕੱਲ ਨੂੰ ਇਹਨਾਂ ਨੂੰ ਵੋਟਾਂ ਦੀ ਸ਼ਕਲ 'ਚ ਵੀ ਕੋਈ ਸਜ਼ਾ ਨਾ ਦੇਵੇ, ਉਹਦਾ ਵੀ ਇਖਤਿਆਰ ਖੋਹਿਆ ਗਿਆ।
ਇਖਤਿਆਰ ਖੋਹ ਲਿਆ।
ਬਹੁਤ ਮਿਸਾਲਾਂ ਨੇ, ਇੱਕ ਗੋਬਿੰਦ ਸਿੰਘ ਲੌਂਗੋਵਾਲ ਦੀ ਨਹੀਂ।
ਜਿਵੇਂ ਤੁਸੀਂ ਦੱਸਿਆ ਵੀ ਸਿੱਖ ਸੰਗਤ ਤੋਂ ਇਹਨਾਂ ਨੇ ਵੋਟਾਂ ਦਾ ਮਤਲਬ ਕੋਈ ਵੋਟਾਂ ਦੇ ਵਿੱਚ ਸਜ਼ਾ ਨਾ ਮਿਲੇ ਜਾਂ ਇਹਨਾਂ ਤੇ ਕੋਈ ਸਵਾਲ ਨਾ ਚੁੱਕੇ ਜਾਣ, ਵੀ ਉਹ ਵੀ ਇਖਤਿਆਰ ਖੋਹ ਲਿਆ ਗਿਆ ਇੱਕ ਟੇਢੇ ਤਰੀਕੇ ਦੇ ਨਾਲ। ਪਰ ਜਿਵੇਂ ਤੁਸੀਂ ਪੁਰਾਣਾ ਇਤਿਹਾਸ ਦੇਖਿਆ, ਪੁਰਾਣੀਆਂ ਚੋਣਾਂ ਵੀ ਦੇਖੀਆਂ, ਜਿਨ੍ਹਾਂ ਇਹਨਾਂ ਧਾਰਮਿਕ ਆਗੂਆਂ ਨੂੰ ਸਜ਼ਾ ਲੱਗੀ ਸੀ, ਉਸ ਟਾਈਮ ਦੇ ਜਿਹੜੇ ਮੁੱਦੇ ਸੀ, ਇਲੈਕਸ਼ਨ ਆਉਂਦੀਆਂ ਸੀ, ਕੀ ਉਹ ਮੁੱਦੇ ਫਿਰ ਉਹਨਾਂ ਆਗੂਆਂ ਦਾ ਮਤਲਬ ਖਹਿੜਾ ਛੱਡ ਦਿੰਦੇ ਸੀ? ਜਾਂ ਜਿਵੇਂ ਹੁਣ ਆਪਾਂ ਮੌਜੂਦਾ ਦੌਰ 'ਚ ਵੀ ਕਹਿ ਲਈਏ ਵੀ ਜਿਹੜੇ ਆ ਬੇਅਦਬੀਆਂ ਦੇ ਜਾਂ ਡੀਜੀਪੀ ਸੈਣੀ ਲਾਉਣਾ, ਜਿਹੜਾ ਅਕਾਲੀ ਦਲ ਤੇ ਵੱਡੇ ਮਤਲਬ ਆਰੋਪ ਲੱਗੇ ਨੇ ਵੀ ਇਹਨਾਂ ਨੇ ਆ ਬੱਜਰ ਗੁਨਾਹ ਕੀਤੇ ਨੇ, ਕੀ ਇਹ ਜਿਹੜੇ ਜਦੋਂ ਇਹ ਸਿਆਸੀ ਪਿੜ ਦੇ ਵਿੱਚ ਜਾਣਗੇ ਇਹ ਮੁੱਦੇ ਇਹਨਾਂ ਦਾ ਖਹਿੜਾ ਛੱਡ ਦੇਣਗੇ?
ਉਹੀ ਖਹਿੜਾ ਛਡਾਉਣ ਦੇ ਲਈ ਇਹ ਜਿਹੜਾ ਆ ਐਕਸਰਸਾਈਜ਼ ਹੋਈ ਹੈ akal takht ਤੋਂ ਸਜ਼ਾ ਲਵਾਉਣ ਵਾਲੀ। ਕੱਲ ਨੂੰ ਜਿਵੇਂ ਗੋਬਿੰਦ ਸਿੰਘ ਲੌਂਗੋਵਾਲ ਵਾਲੇ ਮਸਲੇ 'ਚ ਕਿਹਾ ਨਾ ਵੀ ਹੁਣ ਤੁਸੀਂ akal takht ਤੋਂ ਹੀ ਵੱਡੇ ਹੋ ਗਏ, ਜਿਹਨੇ ਉੱਥੋਂ ਸਜ਼ਾ ਭੁਗਤ ਲਈ, ਤਾਂ ਗੁਨਾਹ ਤਾਂ ਰਿਹਾ ਨਾ, ਗੁਨਾਹ ਦੀ ਸਜ਼ਾ ਭੁਗਤੀ ਗਈ ਵੀ ਹੁਣ ਤੁਸੀਂ ਇਹ ਗੁਨਾਹ ਨੂੰ ਹਲੇ ਸਟੈਂਡ ਸਟਿਲ ਨਹੀਂ ਰੱਖ ਸਕਦੇ, ਉਹ ਗੁਨਾਹ ਨੂੰ ਬਰਕਰਾਰ ਨਹੀਂ ਰੱਖ ਸਕਦੇ, ਉਹ ਗੁਨਾਹ ਦਾ ਤੁਸੀਂ ਨਾਮ ਨਹੀਂ ਲੈ ਸਕਦੇ। ਇਹ ਤਾਂ ਸਮਾਂ ਉਹਨਾਂ ਦਾ ਫਾਇਦਾ ਕਰਨ ਵਾਲੀ ਗੱਲ ਹੈ।
ਇੱਕ ਮੈਂ ਤੁਹਾਡੇ ਤੋਂ ਹੋਰ ਜਾਣਨਾ ਚਾਹੁੰਦਾ,
ਤੁਸੀਂ ਮੁੱਦੇ ਪੁੱਛਿਆ ਨਾ, ਮੁੱਦੇ ਖਹਿੜਾ ਛੱਡ ਦੇਣ, ਖਹਿੜਾ ਤਾਂ ਛਡਾਉਣਾ ਤੇ ਕੱਲ੍ਹ ਨੂੰ ਜੇ ਇਹਦਾ ਕੋਈ ਖਹਿੜਾ ਨਾ ਛੱਡੂ ਤਾਂ ਉਹਨੂੰ ਆਹ ਜਵਾਬ ਦਿੱਤਾ ਜਾਊ ਵੀ ਤੂੰ akal takht ਤੋਂ ਬਾਗੀ ਆ।
ਜੀ, ਨਹੀਂ, ਮਤਲਬ ਮੈਂ ਕਈ ਸਿੱਖਾਂ ਨਾਲ ਗੱਲ ਕੀਤੀ, ਕਈਆਂ ਧੜਿਆਂ ਨਾਲ, ਉਹ ਕਹਿੰਦੇ ਵੀ ਠੀਕ ਹੈ ਵੀ ਮਤਲਬ ਸਾਡੇ ਮਨ ਨੂੰ ਜਿਹੜਾ ਅਸ਼ਾਂਤ ਹੈ ਉਹ ਅਜੇ ਵੀ ਅਸ਼ਾਂਤ ਹੈ, ਵੀ ਉਹ ਜਿਹੜਾ ਮਤਲਬ ਧਰਵਾਸਾ ਨਹੀਂ ਮਿਲਿਆਗਾ, ਇਹ ਸਜ਼ਾ ਨਹੀਂ, ਸੇਵਾ ਤੇ ਫਿਰ ਸਜ਼ਾ 'ਚ ਫਰਕ ਕੀ ਰਹਿ ਗਿਆ? ਜਿਹੜਾ ਸਜ਼ਾ ਸੇਵਾ ਵੀ ਕਰਨ ਜਾਂਦਾ ਉਹ ਵੀ ਭਾਂਡੇ ਮਾਂਜਦਾ, ਤੇ ਜਿਹਨੂੰ ਹੁਣ ਇਹਨਾਂ ਨੇ ਸਜ਼ਾ ਲਾਤੀ ਉਹ ਵੀ। ਹਾਂਜੀ,
ਭਾਂਡੇ ਮਾਂਜਣ ਨੂੰ ਚਲੋ ਤੁਸੀਂ ਕੁਛ ਹੱਦ ਤੱਕ ਮੰਨ ਲਓ ਸਜ਼ਾ ਅੱਵਲ ਤਾਂ ਸਜ਼ਾ ਹੈ ਨਹੀਂ, ਇਹ ਤਾਂ ਸੇਵਾ ਤੇ ਪਾਠ ਸੁਣਨਾ ਵੀ ਸਜ਼ਾ ਦਾ ਹਿੱਸਾ ਇਹ ਦੱਸੋ ਕਿ ਪਾਠ ਸੁਣਨਾ ਇਹਨੂੰ ਸਜ਼ਾ ਆਪਾਂ ਮੰਨ ਸਕਦੇ ਹਾਂ?
ਜੀ, ਜੀ। ਜੀ। ਨਹੀਂ,
ਉਹ ਵੀ ਸਜ਼ਾ ਦਾ ਹਿੱਸਾ ਨਾ, ਆਹ ਸਜ਼ਾ, ਉਹਦੇ 'ਚ ਇੱਕ ਸਜ਼ਾ ਇਹ ਵੀ ਹੈ
ਜੀ।
ਤੇ ਸਜ਼ਾ ਤਾਂ ਇਹੀ ਜੀ ਹੈ, ਸਜ਼ਾ ਦਾ ਉਹ ਐਕਚੁਅਲੀ ਤਾਂ ਉਹ ਸਜ਼ਾ ਦੇ ਨਾਂ ਤੇ ਕੱਲ੍ਹ ਨੂੰ ਜਿਹੜਾ ਸਜ਼ਾ ਸਿੱਖ ਸੰਗਤ ਕੋਲੇ ਹੱਕ ਆ ਉਹ ਵੀ ਖੋਹਣਾ,
ਉਹ ਵੀ ਖੋਹਣਾ ਜੀ। ਤਾਂ ਸਰਦਾਰ ਸਾਹਿਬ ਇੱਕ ਚੀਜ਼ ਹੋਰ ਦੱਸਿਓ, ਇਤਿਹਾਸ ਦੇ ਵਿੱਚ ਵੀ ਜਿੱਦਾਂ ਫਕਰੇ ਕੌਮ ਮਹਿਰੂਮ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਂਦਾ, ਕਿ ਕਿੱਦਾਂ ਪਿੱਛੇ ਇਤਿਹਾਸ ਦੇ ਵਿੱਚ ਜਿਹੜਾ ਬੰਦਾ ਇਸ ਦੁਨੀਆ ਤੋਂ ਕੂਚ ਕਰ ਗਿਆ, ਕੋਈ ਇਤਿਹਾਸ ਦੇ ਵਿੱਚ ਇਦਾਂ ਦੀ ਮਿਸਾਲ ਹੈਗੀ ਹੈ ਕਿ ਉਹਨੂੰ ਦਿੱਤਾ ਗਿਆ ਅਵਾਰਡ ਉਹ ਵਾਪਸ ਲਿਆ ਹੋਵੇ?
ਦੇਖੋ, ਇਹ ਦੇਖਣ ਨੂੰ ਜਿੰਨੀ ਗੱਲ ਸਿੱਧੀ ਲੱਗਦੀ ਹੈ ਨਾ, ਉਨੀ ਸਿੱਧੀ ਹੈ ਨਹੀਂ। ਨਾਲੇ ਇੱਕ ਜਿਹੜੀ ਇਹ ਕਹਿੰਦੇ ਆ, ਤੁਸੀਂ ਤਾਂ ਸਵਾਲ ਪੁੱਛਿਆ ਨਾ ਵੀ ਕੀ ਇਹ ਹੈ ਮਿਸਾਲ, ਤੇ ਲੋਕ ਕਈ ਇਹ ਕਹਿੰਦੇ ਇਹੋ ਜਿਹੀ ਕੋਈ ਮਿਸਾਲ ਹੀ ਹੈ ਨਹੀਂ ਵੀ ਇਹ ਗਲਤ ਆ। ਦੇਖੋ ਹੁਣ ਪਹਿਲੀ ਵਾਰੀ ਤਾਂ ਕੋਈ ਕੰਮ ਹੋਣਾ ਹੀ ਹੁੰਦਾ ਨਾ, ਤੇ ਜੇ ਕਹੀਏ ਪਹਿਲਾਂ ਤਾਂ ਕਦੇ ਹੋਇਆ ਨਹੀਂ, ਤੇ ਜੇ ਉਹਨੂੰ ਪੁੱਛੇ ਵੀ ਤੂੰ ਪਹਿਲਾਂ ਵਿਆਹ ਕਰਾਇਆ ਸੀ ਜਦੋਂ ਵਿਆਹ ਕਰਾਉਣ ਬੈਠਾ, ਤੇ ਇਹ ਨਹੀਂ ਕੋਈ ਗੱਲ ਹੁੰਦੀ ਪਹਿਲਾਂ ਨਹੀਂ ਹੋਇਆ, ਇਹ ਕੋਈ ਮੁੱਦਾ ਨਹੀਂ ਹੈ। ਨੰਬਰ 2 ਤੇ ਚਲੋ ਜੇ ਆਪਾਂ ਇਹ ਵੀ ਮੰਨ ਲਈਏ ਵੀ ਬਾਅਦ ਚ ਇਹ ਸਜ਼ਾ ਨਹੀਂ ਨਾ ਹੈ, akal takht ਸਾਹਿਬ ਨੇ ਅਵਾਰਡ ਦਿੱਤਾ ਸੀ, ਉਹਨਾਂ ਨੇ ਵਾਪਸ ਲੈ ਲਿਆ
ਉਹਨਾਂ ਨੇ ਵਾਪਸ ਲੈ ਲਿਆ, ਜੀ।
ਹੁਣ ਜਿਹੜੇ ਗੁਨਾਹ ਹੋਏ ਆ ਉਹਨਾਂ ਪਿੱਛੇ ਬਾਦਲ ਤੋਂ ਲਿਆ ਨਾ ਵਾਪਸ ਉਹ। ਐਕਚੁਅਲੀ ਤਾਂ ਉਹ ਗੁਨਾਹ ਬਾਦਲ ਨੇ ਵੀ ਕੀਤੇ ਸੀ। ਸੁਖਬੀਰ ਸਿੰਘ ਉਹਦਾ ਪੁੱਤ ਸੀ, ਸੁਪਰ ਸੀਐਮ ਸੀ ਜਾਂ ਡਿਪਟੀ ਸੀਐਮ ਸੀ, ਉਹ ਸੀਐਮ ਸੀ। ਤੇ ਹੁਣ ਜਿਹੜੇ ਗੁਨਾਹ ਇਹਨੇ ਮੰਨ ਲਏ, ਤਾਂ ਇਹਦਾ ਮਤਲਬ ਹੁਣ ਜੇ ਬਾਦਲ ਹੁੰਦਾ ਉਹ ਕੀ ਕਹਿੰਦਾ ਮੈਂ ਨਹੀਂ ਕੀਤੇ, ਤੇ ਇਹਨੇ ਮੰਨ ਲਏ ਤਾਂ ਉਹ ਕੀ ਕਹਿੰਦਾ? ਤੇ ਗੁਨਾਹ ਤਾਂ ਉਹਦੇ ਟਾਈਮ ਤੇ ਹੀ ਹੋਏ ਨੇ ਨਾ। ਤੇ ਜੇ ਉਹ ਗੁਨਾਹ ਕਬੂਲ ਕਰ ਲਏ, ਸਾਰੇ ਅਕਾਲੀ ਦਲ ਨੇ ਕਬੂਲ ਕਰ ਲਏ, ਤੇ ਫਿਰ ਇਹ ਕਿਵੇਂ ਆਪਾਂ ਕਹਿ ਸਕਦੇ ਵੀ ਨਹੀਂ ਜੀ ਇਹ ਗੁਨਾਹ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇ ਹਿੱਸੇ ਨਹੀਂ ਪਾ ਸਕਦੇ? ਤੇ ਜਦੋਂ ਉਹਦੇ ਹਿੱਸੇ ਆਉਂਦੇ ਆ ਗੁਨਾਹ, ਤੇ ਫਿਰ ਇੱਕ ਗੁਨਾਹਗਾਰ ਤੇ ਫਖਰੇ ਕੌਮ ਰਹੇ, ਇਹ ਤਾਂ ਗੱਲ ਕੁਛ ਬਣਦੀ ਨਹੀਂ ਨਾ। ਤੇ ਜਦੋਂ ਇਹ ਫਖਰੇ ਕੌਮ ਦਾ ਅਵਾਰਡ ਦਿੱਤਾ, ਸਵਾਲ ਉਦੋਂ ਵੀ ਉੱਠੇ ਸੀ ਵੀ ਕਿਹੜੀ ਗੱਲ ਦਾ ਫਖਰ ਹੈ, ਇੱਕ ਨਾਂ ਲੈ ਕੇ ਤਾਂ ਦਿਖਾਓ।
ਬਿਲਕੁਲ
ਇੱਕ ਹੋਰ ਆ ਪੰਥ ਰਤਨ ਦਾ ਵੀ ਖਿਤਾਬ ਹੈ ਇਹਦੇ ਕੋਲ, ਉਹਦਾ ਕੋਈ ਜ਼ਿਕਰ ਹੀ ਨਹੀਂ ਹੋਇਆ।
ਪ੍ਰਕਾਸ਼ ਸਿੰਘ ਬਾਦਲ ਕੋਲ।
ਇਹ ਤੁਹਾਨੂੰ ਯਾਦ ਹੈ ਕਦੋਂ ਦਿੱਤਾ ਗਿਆ ਸੀਗਾ?
ਇਹ ਮੈਨੂੰ ਜੇਕਰ ਯਾਦ ਨਹੀਂ ਹੈ, ਪਰ ਇਹ ਤੋਂ ਪਹਿਲਾਂ ਦਿੱਤਾ ਗਿਆ ਸੀ।
ਫਕਰੇ ਕੌਮ ਤੋਂ ਪਹਿਲਾਂ ਪੰਥ ਰਤਨ ਜੀ।
ਹਾਂ, ਜਥੇਦਾਰ ਟੌਹੜਾ ਨੂੰ ਮਿਲਿਆ ਸਭ ਤੋਂ ਪਹਿਲਾਂ, ਮਾਸਟਰ ਤਾਰਾ ਸਿੰਘ ਨੂੰ ਮਿਲਿਆ ਸੀ
ਜੀ। ਜਿਸ ਤਰ੍ਹਾਂ ਮਤਲਬ ਉਦਣ ਦੀ ਕਾਰਵਾਈ ਹੋਈ ਹੈ akal takht ਸਾਹਿਬ ਤੋਂ, ਕੀ ਇਹ ਮੰਨ ਲਿਆ ਜਾਵੇ ਕਿ ਹੁਣ ਜਿਹੜਾ ਬਾਦਲ ਪਰਿਵਾਰ ਆ ਬਿਲਕੁਲ ਹਾਸ਼ੀਏ ਤੇ ਚਲਿਆ ਗਿਆ?
ਨਹੀਂ, ਹਾਸ਼ੀਏ ਤੇ ਜਿੰਨਾ ਕੁ ਉਹਦੇ ਕੋਲੇ ਪਹਿਲਾਂ ਸੀਗਾ ਸਿਆਸੀ ਸਰਮਾਇਆ, ਅੱਜ ਵੀ ਹੈਗਾ। ਜਿਹੜੇ ਉਹਦੇ ਸੀਗੇ ਸਪੋਰਟਰ, ਅੱਜ ਵੀ ਉਹਨਾਂ ਸਪੋਰਟਰ ਨੇ।
ਤਾਂ ਜਿਹੜੀ ਧਾਰਮਿਕ ਸਜ਼ਾ ਲੱਗੀ ਆ, ਮਤਲਬ ਕੋਈ ਪੋਲੀਟੀਕਲ, ਜਿਵੇਂ ਇਹਨਾਂ ਨੇ ਉੱਥੇ akal takht ਸਾਹਿਬ ਤੇ ਇਹ ਕਬੂਲ ਕਰ ਲਿਆ ਵੀ ਹਾਂ ਅਸੀਂ ਇਹ ਗੁਨਾਹ ਕੀਤੇ ਨੇ, ਮੇਰੇ ਤੋਂ ਹੋਏ ਨੇ, ਸਾਰਿਆਂ ਦੇ ਵਿੱਚ ਹਾਂ ਕੀਤੇ ਆ, ਫਿਰ ਇਹਦਾ ਮਤਲਬ ਇਹਦਾ ਪੋਲੀਟੀਕਲ ਡੈਮੇਜ ਨਹੀਂ ਹੋਊਗਾ ਇਹਨਾਂ ਦਾ, ਸੁਖਬੀਰ ਸਿੰਘ ਬਾਦਲ ਦਾ ਜਾਂ ਬਾਦਲ ਪਰਿਵਾਰ ਦਾ?
ਮੈਂ ਤਾਂ ਕਹਿੰਦਾ ਵੀ ਜਿੰਨਾ ਪੋਲੀਟੀਕਲ ਡੈਮੇਜ ਪਹਿਲਾਂ ਹੋਣਾ ਸੀ, ਇਹ ਡੈਮੇਜ ਕੰਟਰੋਲ ਹੋਇਆ, ਡੈਮੇਜ ਹੋਰ ਨਹੀਂ ਹੋਇਆ।
ਹਾਂਜੀ,
ਡੈਮੇਜ ਕੰਟਰੋਲ ਆ ਕਿ ਸਿੱਖ ਸੰਗਤ ਤੋਂ ਉਹਦੇ ਜਿਹੜੇ ਸਜ਼ਾ ਉਹਨਾਂ ਨੇ ਗੁਨਾਹ ਪਹਿਲਾਂ ਕੀਤੇ ਆ, ਉਹਦਾ ਵੋਟਾਂ ਰਾਹੀਂ ਜੋ ਉਹਨਾਂ ਨੂੰ ਸਜ਼ਾ ਦੇਣੀ ਸੀ, ਉਹਦਾ ਅਧਿਕਾਰ ਖੁੰਢਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਿੰਘ ਸਾਹਿਬ, ਇੱਕ ਮੈਂ ਤੁਹਾਡੇ ਤੋਂ ਹੋਰ ਚੀਜ਼ ਜਾਣਨਾ ਚਾਹੁੰਦਾ। ਅੱਜ ਮੈਂ ਜਦੋਂ ਤੁਹਾਡੇ ਵੱਲ ਨੂੰ ਆ ਰਿਹਾ ਸੀ ਤਾਂ ਮੇਰੇ ਕਿਸੇ ਅਕਾਲੀ ਲੀਡਰ ਨਾਲ ਗੱਲ ਹੋਈ, ਉਹ ਕਹਿੰਦੇ ਵੀ ਜਿਹੜੀ SGPC ਆ ਉਹਨੇ ਆਪਣੀ ਐਗਜ਼ੈਕਟਿਵ ਦੀ ਕਮੇਟੀ ਸੱਦ ਲਈ, ਤਾਂ ਉਹਨੇ ਜੋ ਗੱਲ ਕਹੀ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿਉਂਕਿ ਤੁਸੀਂ ਬਹੁਤ ਨੇੜੇ ਸਫਾ ਜੋ ਕੇ ਵਿੱਚੋਂ ਅਕਾਲੀ ਸਿਆਸਤ ਨੂੰ ਨੇੜੇ ਤੋਂ ਜਾਣਦੇ ਆ। ਉਹ ਕਹਿੰਦੇ ਇਹ ਵੀ ਨਹੀਂ ਪਤਾ ਵੀ ਹੁਣ ਭਾਈ ਜਥੇਦਾਰਾਂ ਦੀ ਛਾਂਟੀ ਕਰ ਦਿੱਤੀ ਜਾਵੇ ਜਾਂ ਉਹਨਾਂ ਨੂੰ ਉਹਦੇ ਤੋਂ ਮਤਲਬ ਲਾਖ ਬਦਲ ਦਿੱਤਾ ਜਾਵੇ, ਚੇਂਜ ਕਰ ਦਿੱਤਾ ਜਾਵੇ, ਕੀ ਇਹ ਸੰਭਵ ਹੈ ਇਸ ਦੌਰ ਤੇ ਜਦੋਂ ਅਕਾਲੀ ਦਲ ਪੂਰਾ ਕਮਜ਼ੋਰ ਆ?
ਜੇ ਪੋਲੀਟੀਕਲੀ ਦੇਖੀਏ ਤਾਂ ਹੁਣ ਇੰਨਾ ਇਹ ਕੰਮ ਸੁਖਾਲਾ ਨਹੀਂ ਰਿਹਾ ਜਿੰਨਾ ਪਹਿਲਾਂ ਹੁੰਦਾ ਸੀ। ਹੁਣ ਜਿੱਥੇ ਪਹੁੰਚ ਗਿਆ ਇੱਥੋਂ ਇਹ ਪੋਸੀਬਲ ਹੀ ਨਹੀਂ ਹੈ।
ਜਿਵੇਂ ਤੁਸੀਂ ਸਾਰੀ ਕਵਾਇਦ ਦੇਖ ਲਈ ਹੁਣ ਤੱਕ, ਅੱਗੇ 2027 ਦੀਆਂ ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ, ਕੀ ਲੱਗਦਾ ਅਕਾਲੀ ਦਲ ਵਾਪਸੀ ਕਰ ਸਕਦਾ? ਕੀ ਇਹ ਜੇ ਇਹ ਵਾਪਸੀ ਕਰੇ ਜਾਂ ਤੁਸੀਂ ਸੁਝਾਅ ਦੇ ਤੌਰ ਤੇ ਕਿਹੜੀ ਮਤਲਬ ਇਹਨਾਂ ਨੂੰ ਪਾਲਿਸੀ ਚੇਂਜ ਕਰਨ ਦੀ ਲੋੜ ਆ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਭਰੋਸਾ ਗਵਾ ਚੁੱਕੇ ਨੇ ਉਹ ਭਰੋਸਾ ਬਹਾਲ ਹੋ ਸਕੇ?
ਦੇਖੋ, ਜਿਹੜਾ ਭਰੋਸਾ ਇਹ ਕੋਈ ਇੱਕ ਦਿਨ 'ਚ ਨਹੀਂ ਟੁੱਟਿਆ ਹੈ, ਇਹਨੂੰ 25 ਸਾਲ ਲੱਗੇ ਨੇ। ਤੇ ਹੁਣ 25 ਸਾਲ ਲਗਾਤਾਰ ਭਰੋਸਾ ਗਵਾ ਰਹੇ ਨੇ, ਬੜੇ ਪਿੱਛੇ ਪਿੱਛੇ ਨੂੰ ਜਾ ਰਹੇ ਨੇ। ਹੁਣ ਇਹੋ ਜਿਹਾ ਕਿਹੜਾ ਉਹ ਕਾਰਨਾਮਾ ਕਰ ਸਕਦੇ ਆ ਜਿਹੜਾ 25 ਸਾਲ ਪਹਿਲਾਂ ਵਾਲੀ ਪੋਜੀਸ਼ਨ ਤੇ ਪਹੁੰਚ ਜਾਣਗੇ? ਕੋਈ ਇਹੋ ਜਿਹੀ ਸਾਹਮਣੇ ਆਵੇ ਫੇਰ ਹੀ ਆਪਾਂ ਸੋਚਾਂਗੇ ਨਾ। ਮੈਨੂੰ ਤਾਂ ਲੱਗਦਾ ਨਹੀਂ ਕੋਈ ਇਹੋ ਜਿਹਾ ਕੁਝ ਕਰ ਸਕਦੇ।
ਜੀ, ਤੇ ਕੀ ਭਾਜਪਾ ਦੇ ਨਾਲ ਅਕਾਲੀ ਦਲ ਗੱਠਜੋੜ ਕਰ ਸਕਦਾ ਜਾਂ ਨਹੀਂ ਕਰ ਸਕਦਾ?
ਨਹੀਂ, ਇਹਨਾਂ ਦੇ ਕਰਨ ਜਾਂ ਨਾ ਕਰਨ ਦਾ ਤਾਂ ਕੋਈ ਮਸਲਾ ਹੀ ਨਹੀਂ, ਇਹ ਤਾਂ 100 ਵਾਰੀ ਕਹਿੰਦੇ ਆ ਵੀ ਹੋਵੇ। ਹੁਣ ਜਿੰਨੀ ਵਾਰੀ ਗੱਠਜੋੜ ਦੀਆਂ ਚੱਲੀਆਂ ਨੇ ਖਬਰਾਂ, ਤੇ ਕਦੇ ਅਕਾਲੀ ਦਲ ਨੇ ਕਿਹਾ ਵੀ ਨਹੀਂ ਇਹ ਗੱਲ ਗਲਤ ਨੇ, ਅਸੀਂ ਬਿਲਕੁਲ ਨਹੀਂ ਕਰਨਾ ਚਾਹੁੰਦੇ? ਇਹ ਖੰਡਨ ਹੋਇਆ ਤਾਂ ਬੀਜੇਪੀ ਕੰਨੀ ਹੋਇਆ, ਤੇ ਜੇ ਬੀਜੇਪੀ ਅੱਜ ਹਾਂ ਕਰ ਦੇਵੇ ਤਾਂ ਇਹਨਾਂ ਕੰਨੀਓ ਨਾ ਕਰਨ ਦਾ ਕੀ ਹੈ?
ਮਤਲਬ ਗੱਠਜੋੜ ਜਿੰਨਾ ਵਾਰੀ ਵੀ ਨਾ ਹੋਈ ਆ, ਉਹ ਬੀਜੇਪੀ ਨੇ ਕੀਤੀ ਆ, ਇਹਨਾਂ ਵੱਲੋਂ ਤਾਂ ਸਦਾ ਹੀ ਜੀ
ਅਖਬਾਰੀ ਖਬਰਾਂ ਮੁਤਾਬਕ ਇਹਨਾਂ ਨੇ ਕਦੇ ਖੰਡਨ ਵੀ ਨਹੀਂ ਕਰਿਆ
ਜੀ ਵੀ ਸਾਡਾ ਗੱਠਜੋੜ ਅਸੀਂ ਨਹੀਂ ਕਰਨਾ ਚਾਹਾਂਗੇ,
ਅਸੀਂ ਐਵੇਂ ਝੂਠੀਆਂ ਖਬਰਾਂ ਨੇ, ਇਹੋ ਜਿਹਾ ਵੀ ਨਹੀਂ ਕਦੇ ਹੋਇਆ ਉਹ ਹੋਇਆ ਉਦੋਂ ਜਦੋਂ ਬੀਜੇਪੀ ਨੇ ਨਾ ਕਰਤੀ ਲਾਸਟ ਟਾਈਮ ਤੇ ਆ ਕੇ, ਉਦੋਂ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਨਹੀਂ ਕਰਨਾ।
ਜੀ। ਜੀ। ਸਰਦਾਰ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ ਅਸੀਂ ਜਿਹੜਾ ਭਖਦਾ ਮੁੱਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਜੇ ਤੱਕ ਕਿਉਂ ਪ੍ਰਵਾਨ ਨਹੀਂ ਕੀਤਾ ਗਿਆ, ਜਾਂ ਹੋਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਾਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਆ ਉਹ ਅਜੇ ਤੱਕ ਕੰਮ ਕਿਉਂ ਨਹੀਂ ਕਰਨ ਲੱਗੀ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਪਣੇ ਮੁੱਖ ਮਹਿਮਾਨ ਤੋਂ ਲਏ ਨੇ। ਜਲਦੀ ਨਵੇਂ ਮੁੱਦੇ ਤੇ ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।